ਖੰਨਾ ਦੇ ਜਗੇੜਾ 'ਚ ਡੇਰਾ ਸੱਚਾ ਸੌਦਾ ਦੇ ਨਾਮ ਚਰਚਾ ਘਰ ਵਿੱਚ ਪਿਓ ਪੁੱਤ ਦਾ ਕਤਲ ਕਰਨ ਵਾਲੇ ਮੁਲਜ਼ਮ ਹਾਲੇ ਵੀ ਫਰਾਰ। ਗ੍ਰਿਫਤਾਰੀ ਹੋਣ ਤੱਕ ਮ੍ਰਿਤਕਾਂ ਦਾ ਸੰਸਕਾਰ ਕਰਨ ਤੋਂ ਪਰਿਵਾਰ ਅਤੇ ਡੇਰਾ ਪ੍ਰੇਮੀਆਂ ਦਾ ਇਨਕਾਰ। ਸ਼ਨੀਵਾਰ ਰਾਤ ਨਾਮ ਚਰਚਾ ਘਰ ਦੀ ਕੰਟੀਨ ਚਲਾ ਰਹੇ ਪਿਓ ਪੁੱਤ ਨੂੰ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਗੋਲੀਆਂ ਮਾਰਨ ਦੀ ਘਟਨਾ ਸੀਸੀਟੀਵੀ ਵਿੱਚ ਕੈਦ। ਹਰਿਆਣਾ ਵਿਧਾਨ ਸਭਾ ਦਾ ਅੱਜ ਤੋਂ ਸ਼ੁਰੂ ਹੋ ਰਿਹਾ ਸੈਸ਼ਨ ਹੰਗਾਮੇ ਭਰਪੂਰ ਹੋਣ ਦੇ ਆਸਾਰ। ਜਾਟ ਰਾਖਵਾਂਕਰਨ ਅਤੇ ਸਤਲੁਜ ਯਮੁਨਾ ਲਿੰਕ ਨਹਿਰ ਵਿਵਾਦ ਤੇ ਵਿਰੋਧੀ ਧਿਰ ਕਰੇਗੀ ਬੀਜੇਪੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼। ਅਮਰੀਕਾ ਦੇ ਕੈਂਸਾਸ ਵਿੱਚ ਨਸਲੀ ਹਿੰਸਾ ਦੌਰਾਨ ਜਾਨ ਗਵਾਉਣ ਵਾਲੇ ਭਾਰਤੀ ਇੰਜੀਨੀਅਰ ਸ਼੍ਰੀਨਿਵਾਸ ਦੀ ਮ੍ਰਿਤਕ ਦੇਹ ਅੱਜ ਪਹੁੰਚੇਗੀ ਹੈਦਰਾਬਾਦ। ਸਾਡੇ ਦੇਸ਼ ਵਿੱਚੋਂ ਚਲੇ ਜਾਓ ਕਹਿੰਦਿਆਂ ਇੱਕ ਅਮਰੀਕੀ ਨੇ ਕੀਤੀ ਸੀ ਦੋ ਭਾਰਤੀਆਂ ਤੇ ਫਾਇਰਿੰਗ। ਘਟਨਾ ਵਿੱਚ ਸ਼੍ਰੀਨਿਵਾਸ ਦਾ ਦੂਜਾ ਸਾਥੀ ਅਤੇ ਦੋਹਾਂ ਨੂੰ ਬਚਾਉਣ ਲਈ ਅੱਗੇ ਆਇਆ ਅਮਰੀਕੀ ਨਾਗਰਿਕ ਹੋਇਆ ਸੀ ਜ਼ਖਮੀ। ਮੁਲਜ਼ਮ ਹੋ ਚੁੱਕਿਆ ਹੈ ਗ੍ਰਿਫਤਾਰ। ਮੋਬਾਈਲ ਸਰਵਿਸ ਪ੍ਰੋਵਾਈਡਰ ਵੋਡਾਫੋਨ ਵੱਲੋਂ ਜੀਓ ਖਿਲਾਫ ਪਾਈ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਵਿੱਚ ਸੁਣਵਾਈ ਅੱਜ। ਵੋਡਾਫੋਨ ਨੇ ਪਟੀਸ਼ਨ ਵਿੱਚ ਕਿਹਾ, ਜੀਓ ਵੱਲੋਂ ਉਪਭੋਗਤਾਵਾਂ ਨੂੰ ਇਕੱਤੀ ਮਾਰਚ ਤੱਕ ਮੁਫਤ ਵਾਇਸ ਕਾਲ ਦੀ ਸਹੂਲਤ ਦੇਣਾ ਹੈ ਟਰਾਈ ਦੇ ਨਿਯਮਾਂ ਖਿਲਾਫ। ਕਿਹਾ, ਨੱਬੇ ਦਿਨ ਤੋਂ ਵੱਧ ਕੋਈ ਵੀ ਮੁਫਤ ਸਰਵਿਸ ਨਹੀਂ ਦੇ ਸਕਦੇ ਸਰਵਿਸ ਪ੍ਰੋਵਾਈਡਰ।